ਉੱਥੇ ਮਤਲਬ ਅਨੰਦਪੁਰ ਸਾਹਿਬ ਜਦੋਂ ਛੱਡਿਆ ਮਹਾਰਾਜ ਜੀ ਨੇ, ਉਹ ਅਨੰਦਪੁਰੀ ਦੇ ਵਿੱਚ ਆਨੰਦ ਲਿਆ ਹੋਇਆ ਸੀਗਾ। ਬਚਪਨ ਸੀ ਉਹਨਾਂ ਦਾ ਕੁਛ ਹਨਾ ਵੀ ਭਾਈ ਕੱਲ੍ਹ ਨੂੰ ਵੀ ਹੋਲਾ ਮਹੱਲਾ ਹੈ। ਮਹਾਰਾਜ ਜੀ ਨੇ ਸਰਬੰਸ ਵਾਰ ਕੇ ਉਹ ਹੋਲਾ ਮਹੱਲਾ ਮਨਾਇਆ। ਕਿਉਂਕਿ ਮੈਂ ਚਾਰੇ ਧਰਮਾਂ ਉੱਤੇ ਪਾਉਣਾ, ਇੱਕ ਨਹੀਂ ਮੈਂ ਸ਼ਨੀ ਦੇਵ ਤੇ ਪਾਉਣਾ, ਚਾਰੇ ਧਰਮਾਂ ਗੁਰੂ ਗ੍ਰੰਥ ਸਾਹਿਬ ਤੱਕ ਪਾਉਣਾ। ਮੈਂ ਇੱਕ ਨਹੀਂ ਕਹਿੰਦਾ ਵੀ ਸਿੱਖੀ ਬੜੀ ਆ ਜਾਂ ਸ਼ਨੀ ਦੇਵ ਬੜੇ ਨੇ। ਆਪਾਂ ਕਹਿੰਦੇ ਆ ਵੀ ਬੰਦੇ ਦਾ ਚਾਲ ਚੱਲਣ ਵਿਹਾਰ ਜਿਹੜਾ ਸਹੀ ਹੋਵੇ, ਉਹਨੂੰ ਰੱਬ ਵੀ ਥੋੜੀ ਮੋਟੀ ਰਿਆਇਤ ਕਰ ਦਿੰਦਾ, ਜਿਵੇਂ ਸ਼ਨੀ ਦੇਵ ਕਰਦੇ ਨੇ। ਕਿਉਂਕਿ ਉਹ ਸੋਚਦੇ ਨੇ ਵੀ ਚੱਲ ਵਾ ਨਾ ਮੇਰੇ ਅੰਦਰ ਇਹ ਆ, ਮੈਂ ਇਹਨੂੰ ਜਿਵੇਂ ਤੂੰ ਮੈਨੂੰ ਕੁੱਟ ਕੇ ਕਹੇ ਵੀ ਜਦ ਤੇਰੇ ਤੇ ਰਹਿਮ ਆ। ਜਿਹੜੇ ਰਾਹੂ ਕੇਤੂ ਨੇ ਇਹ ਤਾਂ ਰਹਿਮ ਕਰਦੇ ਹੀ ਨਹੀਂਗੇ, ਇਹਦਾ ਦੋ ਨੇ। ਮੈਂ ਤਾਂ ਕਹਿਣਾ ਹੁਣ ਆਪਾਂ ਮੇਨ ਸ਼ਨੀ ਦੇਵ ਤੇ ਹੀ ਪਾਉਣਾ ਜੋ ਕੁਛ ਪਾਉਣਾ।
ਇਹ ਜਿਹੜੀ ਮੇਨ ਰਾਸ਼ੀ ਮੰਨੀ ਜਾਂਦੀ ਆ, ਉਹ ਜਨਮ ਦੀ ਮੰਨੀ ਜਾਂਦੀ ਆ ਕਿ ਨੌ ਦੀ ਮੰਨੀ ਜਾਂਦੀ ਆ?
ਹਾਂ, ਬਹੁਤ ਵਧੀਆ ਗੱਲ ਆ। ਹੁਣ ਮੈਂ ਤੈਨੂੰ, ਕਿਉਂਕਿ ਮੈਂ ਪਤਾ ਕੀ ਕਰਦਾ, ਅਗਲਾ ਕਹਿੰਦਾ ਗੁਰਮੁਖ ਸਿੰਘ ਆ ਨਾ, ਇਹ ਗੱਲ ਕਰਦਾ ਗ੍ਰਹਿਾਂ ਦੀ। ਮੈਨੂੰ ਬਹੁਤ ਕਹਿੰਦੇ ਨੇ, ਕਹਿੰਦੇ ਤੂੰ ਸਿੰਘ ਕੱਢ ਦੇ।
ਹਾਂ
ਮੈਂ ਕਿਹਾ ਵੀ ਇਹ ਤਾਂ ਮੇਰੀ, ਇਹ ਤਾਂ ਮੈਂ ਧੰਦੇ ਦੇ ਵਿੱਚ ਲਾਇਆ ਸਿੰਘ। ਇਹ ਗੁਰਮੁਖ ਸਿੰਘ ਮੇਰਾ ਬਚਪਨ ਦਾ ਉੱਨੀ ਸੌ ਸੱਤਰ, ਇਹ ਜਦੋਂ ਦਾ ਦਰਜ ਹੋਇਆ ਹੋਇਆ, ਮੈਂ ਇਹਨੂੰ ਬਦਲ ਨਹੀਂ ਸਕਦਾ। ਉਹ ਮੇਰਾ ਜਿਹੜਾ ਕਿੱਤਾ ਹੈ, ਜਿਵੇਂ ਮੈਂ ਦੁਨੀਆ ਦੁਨੀਆ ਤੇ ਸ਼ਾਸਤਰ ਸਿੱਖਿਆ ਤਾਂ ਮੈਂ ਲਾ ਹੀ ਸਕਦਾ।
ਠੀਕ ਆ, ਠੀਕ।
ਜਿਵੇਂ ਮੰਨ ਲਓ ਐਗਰੀਕਲਚਰ ਆ, ਕੋਈ ਇੰਜੀਨੀਅਰ ਆ, ਉਹ ਐਂਡ ਤੇ ਲਾਉਂਦਾ ਕਹਿੰਦਾ ਮੈਡੀਕਲ ਫਲਾਣਾ। ਇਹ ਆਪਣਾ ਸ਼ਾਸਤਰ ਆ, ਆਪਣਾ ਕਿਸੇ ਜਾਤ ਪਾਤ ਨਾਲ ਕਿਸੇ ਧਰਮ ਦੇ ਉੱਤੇ ਕੋਈ ਵੀ ਚੀਜ਼ ਤਰ੍ਹਾਂ ਦਾ ਮਤਲਬ ਪੱਖਪਾਤ ਨਹੀਂ ਹੈਗਾ ਮੇਰਾ ਵੀ ਮੈਂ ਕਹਾਂ ਵੀ ਗੁਰਮੁਖ ਸਿੰਘ ਆ। ਨਹੀਂ, ਇਹਦੇ ਵਿੱਚ ਗੁਰਮੁਖ ਸਿੰਘ ਬਣ ਕੇ ਅਹ
ਚੱਲ ਛੱਡ, ਹੁਣ ਇਹ ਤਾਂ ਗੱਲ ਬਹੁਤ ਵਾਰ ਹੋ ਗਈ ਗੁਰਮੁਖ ਸਿੰਘ ਵਾਲੀ। ਹੁਣ ਜਿਹੜੀ ਗੱਲ ਤੈਨੂੰ ਮੈਂ ਪੁੱਛਦਾ ਉਹ ਦੱਸ।
ਅਬ ਤੂੰ ਕਹਿਣਾ ਵੀ ਇੱਕ ਪਾਸੇ, ਕਿਉਂਕਿ ਮੇਰੇ ਪੱਲੂ ਚਾਰ ਨੇ, ਪੰਜਵੇਂ ਗੁਰੂ ਗ੍ਰੰਥ ਸਾਹਿਬ। ਗੁਰਮੁਖ ਬ੍ਰਹਮ ਗਿਆਨ ਵਿਦਿਆਲਾ ਹਨਾ, ਵੀ ਹਰ ਇੱਕ ਪ੍ਰਕਾਰ ਦਾ ਕੋਈ ਕੰਮ ਆ, ਕੋਈ ਸਰੀਰ ਦਾ, ਦੇਸੀ ਦਵਾਈ ਦਾ। ਇਹ ਤੁਸੀਂ ਕਹਿੰਦੇ ਨਾਲੇ ਸ਼ਾਸਤਰੀ ਆ, ਵਿੱਚੇ ਵੈਦ ਵੀ ਆ। ਮੰਨ ਲਾ ਮੰਨ ਲਾ ਹੁਣ ਮੌਸਮ ਚੱਲਦਾ, ਜ਼ੁਕਾਮ ਹੋ ਗਿਆ, ਉਹ ਗੋਲੀ ਇੱਕ ਨਹੀਂ ਦਊ ਜ਼ੁਕਾਮ ਦੀ। ਅਬਰ ਕਾਰਨ ਅਗਲਾ ਕਹਿੰਦਾ ਵੀ ਇਹ ਤਕਲੀਫ ਵੀ ਉਹ ਉਹ ਵੀ ਪਾ ਦੇ ਭਾਈ ਹਨਾ, ਇਹ ਖਾ ਪੀ ਲਵੇ, ਮਿਹਦਾ ਸਹੀ ਹੋਵੇ, ਪੇਟ ਖਾਲੀ ਹੋ ਜਾਵੇ, ਉਹ ਪਾ ਕੇ ਤਾਂ ਹੀ ਉਹ ਜ਼ੁਕਾਮ ਨੇ ਠੀਕ ਹੋਣਾ।
ਇਹ ਮੰਨ ਲਾ ਮੇਰਾ ਜਨਮ ਸਿੰਘ ਰਾਸ਼ੀ 'ਚ ਹੋਇਆ।
ਮੰਨ ਲਓ ਇਹਦਾ ਜਨਮ ਮਤਲਬ ਪਝੱਤਰ ਚ ਹੋਇਆ, ਉਹਦੇ ਵਿੱਚ ਪਝੱਤਰ ਦੇ ਵਿੱਚ ਦੇਖਣਾ ਵੀ ਦਿਨ ਕਿਹੜਾ ਹੁੰਦਾ ਸੀਗਾ, ਦਿਨ ਆ ਗਿਆ, ਫਿਰ ਸਮਾਂ ਕਿਹੜਾ ਸੀਗਾ, ਫਿਰ ਸੁਬਾਹ ਸ਼ਾਮ ਦਾ ਸੀਗਾ ਨਾ, ਕਿਹੜਾ ਸੀ, ਈਵਨਿੰਗ ਸੀ, ਮਾਰਨਿੰਗ ਸੀ, ਫਲਾਣਾ ਢਿਮਕਾ, ਫਿਰ ਉਹ ਕਿੱਥੇ ਜਨਮਿਆ, ਕਿਹੜਾ ਜ਼ਿਲ੍ਹਾ ਸੀਗਾ, ਇਹ ਤਾਂ ਉਹਦੀ ਰਾਸ਼ੀ ਨਿਕਲਣੀ ਆ।
ਠੀਕ ਆ, ਠੀਕ ਆ, ਠੀਕ ਆ।
ਰਾਸ਼ੀ ਦੇ ਮੁਤਾਬਕ ਪ੍ਰਾਣੀ ਕੋਈ ਵੀ ਨਹੀਂ ਹੈਗਾ ਟੀਵੀ ਮੁਤਾਬਕ ਬਣਿਆ ਹੋਇਆ।
ਹੁਣ ਮੇਰੀ ਗੱਲ ਸੁਣ, ਡਾਕਟਰ ਘੜੀ ਲੈ ਕੇ ਨਹੀਂ ਖੜੇ ਹੁੰਦੇ, ਉਹ ਤਾਂ ਇਹ ਆ ਵੀ ਖੱਬੇ ਸੱਜੇ ਹੋ ਜਾਂਦਾ ਟਾਈਮ ਮਾੜਾ ਮੋਟਾ ਹਰੇਕ ਦਾ ਇੱਧਰ ਉੱਧਰ ਹੁੰਦਾ।
ਹਾਂ ਹਾਂ।
ਮੈਂ ਤੈਨੂੰ ਕਹਿਣਾ ਵੀ ਮੰਨ ਲਾ ਵੀ ਸਮੇਂ ਦੇ ਹਿਸਾਬ ਨਾਲ ਤੇਰਾ ਸਿੰਘ ਰਾਸ਼ੀ ਜਨਮ ਹੁੰਦਾ, ਤੇਰਾ ਨਾਂ ਕੋਈ ਰਾਰੇ ਤੇ ਆ, ਦੱਦੇ ਤੇ ਆ, ਗੱਗੇ ਤੇ ਆ, ਮੰਨ ਲਾ ਰਾਰੇ ਤੇ ਹੀ ਆ, ਉਹਦੇ ਹਿਸਾਬ ਨਾਲ ਤੇਰੇ ਨਾਂ ਦੇ ਹਿਸਾਬ ਨਾਲ ਤੇਰੀ ਰਾਸ਼ੀ ਤੁਲਾ ਬਣ ਗਈ।
ਨਹੀਂ ਨਹੀਂ ਹਲੇ
ਜਨਮ ਤੇਰਾ ਸਿੰਘ ਰਾਸ਼ੀ 'ਚ ਹੋਇਆ, ਤੇਰੀ ਸਿੰਘ ਰਾਸ਼ੀ ਮੰਨੀ ਜਾਊਗੀ ਕਿ ਤੁਲਾ ਰਾਸ਼ੀ ਮੰਨੀ ਜਾਊਗੀ?
ਗੁਰਮਨ ਮੈਂ ਤੁਹਾਨੂੰ ਬਹੁਤ ਵਾਰੀ ਕਿਹਾ, ਮੈਂ ਤੁਹਾਨੂੰ ਤਾਂ ਹੀ ਕਈ ਉਦਾਹਰਨਾਂ ਦਿੰਦਾ ਹੁੰਦਾ ਵੀ ਖਬਰਾਂ ਕਿਹਦੇ ਫਿੱਟ ਆ ਜਾਵੇ। ਜਿਹੜੇ ਚੀਜ਼ ਨਾਮ ਜਪਿਆ ਜਾ ਰਿਹਾ ਉੱਥੇ ਟੇਵਾ ਕੰਮ ਕਰਨਾ ਹੀ ਨਹੀਂਗਾ, ਹਸਤ ਰੇਖਾ ਉੱਥੇ ਕੰਮ ਕਰਦੀ ਆ, ਕਿਉਂਕਿ ਹੱਥਾਂ ਦੇ ਵਿੱਚ ਗ੍ਰਹਿਾਂ ਦਾ ਉਸ ਟਾਈਮ ਦਾ ਭੂਤਕਾਲ ਤੇ ਭਵਿੱਖ ਕਾਲ ਤੇ ਵਰਤਮਾਨ ਕਾਲ ਤਿੰਨੇ ਹੁੰਦੇ ਨੇ। ਉਹਨੂੰ ਦੇਖ ਕੇ ਅਸੀਂ ਦੱਸਣਾ ਹੁੰਦਾ ਵੀ ਇਹਦਾ ਕਿਹੜਾ ਗ੍ਰਹਿ ਆ ਜਿਹੜਾ ਹੁਣ ਖਰਾਬ ਕਰ ਰਿਹਾ, ਇਹਨੂੰ ਗਾਂਹ ਨੂੰ ਸੁੱਖ ਕਿਹੜਾ ਦਊਗਾ। ਕਿ ਅਸੀਂ ਅਗਲੇ ਨੂੰ ਇਹ ਨਹੀਂ ਕਹਿੰਦੇ ਵੀ ਮਿੰਟ ਸਕਿੰਟ, ਮਤਲਬ ਡੇਢ ਮਿੰਟ ਦਾ ਨਕਸ਼ਤਰ ਹੁੰਦਾ, ਉੱਤੇ ਥੱਲੇ ਨਹੀਂ ਚੱਲਣਾ, ਡੇਢ ਮਿੰਟ ਦੇ ਅੰਦਰ ਰਹੇਗਾ ਸੀਮਾ ਰੇਖਾ ਏ।
ਵੀ ਨੌ ਦੇ ਹਿਸਾਬ ਨਾਲ ਮੰਨੀ ਜਾਊਗੀ।
ਹਾਂ, ਜਦੋਂ ਤੈਨੂੰ ਕਹਿਣਾ ਵੀ ਤੇਰਾ ਟੇਵਾ ਸਿੰਘ ਰਾਸ਼ੀ ਦਾ, ਆਪੋਜੀਟ ਸੂਰਿਆ ਦੀ ਰਾਸ਼ੀ ਆ ਉਹ ਜਿਹੜੀ ਮੰਗਲ ਦੀ ਆ ਸਿੰਘ, ਜਿਹੜੀ ਤੁਲਾ ਹੈ ਉਹ ਸ਼ਨੀ ਦੇਵ ਦੀ ਆ, ਉਹਨੂੰ ਕਿਵੇਂ ਮੈਚਿੰਗ ਕਰ ਦੇਗਾ? ਵੀ ਜੇ ਮਤਲਬ ਉਹਦਾ ਜਿਹੜਾ ਨਾਂ ਆ, ਜਿਹੜਾ ਉਹਦਾ ਨਾਂ ਆ ਉਹਦੇ ਤੇ ਜਾਪ ਹੋ ਰਿਹਾ ਨੌ ਦਾ, ਫਿਰ ਕੰਮ ਤਾਂ ਉਹ ਨੌ ਕਰੂਗਾ।
ਚੱਲ ਜਾ ਨੌ ਲਿਖਾ। ਹਾਂ।
ਚਲੋ ਫਤਿਹ ਜਾ ਰਹੇ ਧਰਮ ਨੂੰ।